ਹਾਂਜੀ ਸਾਥੀਓ, ਅੱਜ ਆਪਾਂ ਹਰੀਕੇ ਪੱਤਣ ਆਏ ਆ, ਤੁਹਾਨੂੰ ਵਿਖਾਉਣੇ ਆ ਮੀਂਹ ਦੇ ਮੌਸਮ ਕਾਰਨ ਜਿਹੜਾ ਹੜ੍ਹ ਆਏ ਨੇ, ਉਹਨਾਂ ਨਾਲ ਕੀ ਕੁਛ ਹੋ ਰਿਹਾ ਹੈ। ਤੇ ਇੱਧਰ ਵੇਖੋਗੇ ਤੁਸੀਂ ਸਤਲੁਜ, ਤੇ ਇੱਧਰਲੇ ਪਾਸੇ ਨਿਗਾਹ ਮਾਰੋ ਦੂਸਰੀ ਸਾਈਡ ਬਿਆਸ, ਜਿਹੜਾ ਪਾਣੀ ਇੰਨਾ ਜ਼ਿਆਦਾ ਇਕੱਠਾ ਹੋ ਗਿਆ ਕਿ ਜਿਹੜਾ ਪਾਕਿਸਤਾਨ ਨੂੰ ਜਾਂਦਾ ਤਾਂ ਬਹੁਤ ਜ਼ਿਆਦਾ ਪਾਣੀ ਹੈ ਜਿਹੜਾ ਉਹ ਤੁਹਾਨੂੰ ਵੇਖਦਾ ਵਿਖਾਉਣੇ ਆ। ਤੇ ਜਿਹੜੇ ਪਹਾੜਾਂ 'ਚ ਪਾਣੀ ਵੱਧ ਤੋਂ ਵੱਧ ਆਇਆ, ਉਹ ਸਾਰਾ ਇਕੱਠਾ ਹੋ ਕੇ ਇੱਥੇ ਇੰਨਾ ਜਿਹੜਾ ਪਾਣੀ ਇਕੱਠਾ ਹੋਇਆ ਕਿ ਜਿਹੜੇ ਇੱਧਰਲੇ ਇਲਾਕੇ ਨੇ ਉਹਨਾਂ ਨੂੰ ਮਾਰੂਗਾ ਇਹ ਪਾਣੀ, ਕਿਉਂਕਿ ਜੇ ਇਸੇ ਤਰ੍ਹਾਂ ਹਾਲਾਤ ਰਹੇ ਤਾਂ ਹਾਲਾਤ ਆ ਜਿਹੜੇ ਉਹ ਮਾੜੇ ਬਣਨਗੇ। ਅੱਜ ਤੁਹਾਨੂੰ ਇੱਧਰ ਵੀ ਨਿਗਾਹ ਮਰਵਾਉਣੇ ਆ, ਦਿਖਾਉਣੇ ਆ ਆਪਾਂ ਕਿੰਨਾ ਪਾਣੀ ਹੈ ਜਿਹੜਾ ਜਾ ਰਿਹਾ। ਪਾਣੀ ਦੇਖੋ, ਬਹੁਤ ਜ਼ਿਆਦਾ ਪਾਣੀ ਹੈ। ਬਿਆਸ ਤੇ ਸਤਲੁਜ ਦਾ ਜਿਹੜਾ ਪਾਣੀ ਆ ਉਹ ਇਕੱਠਾ ਹੋ ਕੇ ਇੱਥੋਂ ਦੀ ਲੰਘਦਾ ਇਹਨਾਂ ਪੁਲਾਂ ਥੱਲੋਂ ਦੀ, ਤੇ ਇੱਧਰ ਪੁਲਾਂ ਦੀ ਮੁਰੰਮਤ ਵੀ ਜਿਹੜੀ ਜਾਰੀ ਕਰ ਰੱਖੀ ਹੈ। ਹਾਲਾਤ ਮੈਨੂੰ ਲੱਗਦਾ ਮਾੜੇ ਬਣਦੇ ਨੇ, ਜਿਹੜੇ ਹਿਸਾਬ ਨਾਲ ਪਾਣੀ ਆ ਜਾਂ ਹੜ੍ਹ ਆ ਰਹੇ ਨੇ, ਚੱਲ ਰਿਹਾ ਅੱਜ ਦਾ ਟਾਈਮ, ਤਾਂ ਉਹ ਜਿਹੜਾ ਕਿ ਕਿਸਾਨਾਂ ਲਈ ਕਿਤੇ ਨਾ ਕਿਤੇ ਠੀਕ ਸੀ, ਪਰ ਜਿਹੜਾ ਹਿਮਾਚਲ ਦਾ ਇਲਾਕਾ ਉਹਨਾਂ ਲਈ ਮਾੜੀ ਖਬਰ ਸੀ, ਕਿਉਂਕਿ ਉਹਨਾਂ ਦੇ ਜਿਹੜੇ ਪਹਾੜ ਨੇ ਬਹੁਤ ਸਾਰੇ ਏਰੀਏ 'ਚ ਤੁਸੀਂ ਦੇਖਿਆ ਪਾਣੀ ਨੇ ਜਿਹੜਾ ਨੁਕਸਾਨ ਕੀਤਾ ਹੈ, ਤੇ ਆਹ ਵਾਲਾ ਨੁਕਸਾਨ ਵੀ ਜਿਹੜਾ ਪਾਕਿਸਤਾਨ ਦਾ ਮੈਨੂੰ ਲੱਗਦਾ ਬਹੁਤ ਜ਼ਿਆਦਾ ਹੋਊਗਾ, ਤੇ ਪਾਣੀ ਬਹੁਤ ਜ਼ਿਆਦਾ ਹੈ।